ਜਦੋਂ ਸਾਡੀਆਂ ਧੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਫਿਰ ਉਹਨਾਂ ਦਾ ਪੇਕੇ ਘਰ ਸਬੱਬ ਨਾਲ ਗੇੜਾ ਲੱਗਦਾ ਹੈ। ਪੁਰਾਣੇ ਟਾਈਮ ਦੇ ਵਿੱਚ ਅਸੀਂ ਕੁੜੀਆਂ ਨੂੰ ਬੜੀ ਦੂਰ ਵਿਆਹ ਦਿੰਦੇ ਸੀ ਤੇ ਉਹ ਆਪਣੇ ਦਿਲ ਦੇ ਵਿੱਚ ਜਿਹੜੇ ਬਲਬਲੇ ਹੁੰਦੇ ਸੀਗੇ, ਜਿਹੜੀਆਂ ਗੱਲਾਂ ਹੁੰਦੀਆਂ ਸੀ, ਕਿਸੇ ਨੂੰ ਕਹਿ ਨਹੀਂ ਸੀ ਸਕਦੀਆਂ। ਪੇਕੇ ਪਿੰਡ ਆ ਕੇ Teeyan ਦੇ ਪਿੜ ਦੇ ਵਿੱਚ Bolian ਰਾਹੀਂ ਉਹ ਆਪਣੀਆਂ ਗੱਲਾਂ ਕਰਦੀਆਂ ਸੀ। ਸੋ ਇੱਕ ਗੀਤ, ਫਿਰ ਉਸ ਤੋਂ ਬਾਅਦ Bolian. ਹੈਲੋ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਬਾਬਲਾ
ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ
ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ
ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਅੰਮੜੀਏ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਅੰਮੜੀਏ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਅੰਮੜੀਏ
ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਅੰਮੜੀਏ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਵੀਰਿਆ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਵੀਰਿਆ ਕਾਹਨੂੰ ਦੂਰ ਵਿਆਹਿਆ, ਮੈਨੂੰ ਕੂੰਜ ਵਿਛੋੜਾ ਪਾਇਆ। ਵੀਰਿਆ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। ਵੀਰਿਆ
ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ।
ਸਈਓ ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ। ਸਈਓ
ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ।
ਸਈਓ ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ। ਸਈਓ
ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ ਦੇਸ਼ ਤੋਂ ਉੱਡਦੀਆਂ ਆਈਆਂ।
ਤੁਸੀਂ ਵੀ ਮੈਨੂੰ ਮਨੋਂ ਭੁਲਾਇਆ, ਮੈਨੂੰ ਕੂੰਜ ਵਿਛੋੜਾ ਪਾਇਆ। ਤੁਸੀਂ ਵੀ ਮੈਨੂੰ ਮਨੋਂ ਭੁਲਾਇਆ, ਮੈਨੂੰ ਕੂੰਜ ਵਿਛੋੜਾ ਪਾਇਆ। ਸਈਓ
ਚਿੱਟੀਆਂ ਚਿੱਟੀਆਂ ਕੂੰਜਾਂ ਤੁਹਾਡੇ
ਦੇਸ਼ ਤੋਂ ਉੱਡਦੀਆਂ ਆਈਆਂ। ਬਾਬਲਾ ਚਿੱਟੀਆਂ ਚਿੱਟੀਆਂ ਕੂੰਜਾਂ ਤੇਰੇ ਦੇਸ਼ ਤੋਂ ਉੱਡਦੀਆਂ ਆਈਆਂ। Thank you, ਮਿਹਰਬਾਨੀ ਜੀ। ਸਮਾਂ ਬੜਾ ਕੀਮਤੀ, ਸਾਨੂੰ ਦੱਸ ਦਿਓ ਸਾਨੂੰ ਕਿੰਨੇ ਕੁ ਮਿੰਟ ਦਿੱਤੇ ਹੈ ਜੀ? 2-4 ਮਿੰਟ ਟਾਈਮ ਦੱਸੋ ਜੀ ਸਾਡਾ। ਅੱਛਾ, ਟਾਈਮ ਕਿੰਨਾ ਕੁ ਸਾਡਾ?
2 ਮਿੰਟ।
ਓਕੇ ਓਕੇ, ਠੀਕ ਹੈ ਜੀ। ਕੱਤਿਆ ਬਥੇਰਾ ਨੀ ਮੈਂ ਤੁੰਮਿਆ ਬਥੇਰਾ,
ਕੱਤਿਆ ਬਥੇਰਾ ਨੀ ਮੈਂ ਤੁੰਮਿਆ ਬਥੇਰਾ,
ਕੱਤਿਆ ਬਥੇਰਾ ਨੀ ਮੈਂ ਤੁੰਮਿਆ ਬਥੇਰਾ,
ਕੱਤਿਆ ਬਥੇਰਾ ਨੀ ਮੈਂ ਤੁੰਮਿਆ ਬਥੇਰਾ।
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ,
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ, ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ, ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ।
Teeyan ਆ ਗਈਆਂ Teeyan ਦੇ ਦਿਨ ਨੇੜੇ,
ਹੋ Teeyan ਆ ਗਈਆਂ Teeyan ਦੇ ਦਿਨ ਨੇੜੇ।
ਭੇਜ ਮਾਏ ਛੋਟੇ ਵੀਰ ਨੂੰ,
Teeyan ਆ ਗਈਆਂ Teeyan ਦੇ ਦਿਨ ਨੇੜੇ।
ਭੇਜੀ ਮਾਏ ਛੋਟੇ ਵੀਰ ਨੂੰ,
ਹੋ Teeyan ਆ ਗਈਆਂ Teeyan ਦੇ ਦਿਨ ਨੇੜੇ। ਭੇਜੀ ਮਾਏ ਛੋਟੇ ਵੀਰ ਨੂੰ।
ਅਈਓ ਬੋਲ ਬੋਲਾਂ ਬੋਲਾਂ ਨਾ ਕੋਈ ਹੋਰ ਵੇ,
ਅਈਓ ਬੋਲ ਬੋਲਾਂ ਬੋਲੇ ਨਾ ਕੋਈ ਹੋਰ ਵੇ।
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ,
ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ।
ਜਾਂ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ,
ਜਾਂ ਮੈਂ ਨੀ ਸਹੁਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ,
ਜਾਂ ਮੈਂ ਨੀ ਸਹੁਰੇ ਜਾਣਾ
ਗੱਡੀ ਨੂੰ ਖਾਲੀ ਮੋੜ ਵੇ।
ਹਾਂਜੀ, ਸਾਰੇ ਬੈਠੇ ਬੈਠੇ ਸੁਸਤ ਨਹੀਂ ਹੋਣਾ, ਨਾਲ ਨਾਲ ਤਾੜੀ ਤੁਸੀਂ ਅੱਧੇ ਇੰਜੋਏ ਕਰਨਾ ਜੀ, ਸਾਰਿਆਂ ਨੇ ਤਾੜੀ ਨਾਲ ਸਾਥ ਦੇਣਾ ਜੀ। Teeyan ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ,
Teeyan ਜ਼ੋਰ ਲੱਗੀਆਂ,
ਜ਼ੋਰੋ ਜ਼ੋਰ ਲੱਗੀਆਂ।
ਮੇਰੇ ਪੇਕਿਆਂ ਦੇ ਪਿੰਡ Teeyan ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ Teeyan ਜ਼ੋਰ ਲੱਗੀਆਂ, ਪਿੰਡ Teeyan ਜ਼ੋਰ ਲੱਗੀਆਂ,
ਮੇਰੇ ਪੇਕਿਆਂ ਦੇ ਮੇਰੇ ਪੇਕਿਆਂ ਦੇ ਪਿੰਡ
Teeyan ਜ਼ੋਰ ਲੱਗੀਆਂ।
ਝੂਟਾ ਦੇ ਜਾਵੇ ਸੰਦੂਰੀ ਪੱਗ ਵਾਲਿਆ, ਝੂਟਾ ਦੇ ਜਾਵੇ ਸੰਦੂਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ ਸੰਦੂਰੀ ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ
ਪੱਗ ਵਾਲਿਆ।
ਸੰਦੂਰੀ
ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ।
ਛਮ ਛਮ ਕਰਕੇ ਵਰੇ ਮੇਘਲਾ, ਛਮ ਛਮ
ਕਰਕੇ ਵਰੇ ਮੇਘਲਾ।
ਆਵਾਜ਼ ਨਹੀਂ ਆਈ ਤੁਹਾਡੀ। ਛਮ ਛਮ ਕਰਕੇ ਵਰੇ ਮੇਘਲਾ, ਛਮ
ਛਮ ਕਰਕੇ ਵਰੇ ਮੇਘਲਾ।
ਲਿਸ਼ਕੇ ਜੋਰੋ ਜੋਰ, ਇਹ ਦਿਨ Teeyan ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ Teeyan ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ Teeyan ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ।
ਇਹ ਦਿਨ Teeyan ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ।
ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ ਵੇ,
ਮੇਰੀ ਸ਼ੀਸ਼ਿਆਂ ਵਾਲੀ ਪੱਖੀ ਢੋਲਣਾ
ਵੇ, ਮੈਂ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ, ਵੇ ਮੈਂ ਰੀਝਾਂ ਨਾਲ ਸਾਂਭ ਸਾਂਭ ਤੂੰ ਏ ਗੜਵਾ ਤੇ ਮੈਂ ਹਾਂ ਤੇਰੀ ਡੋਰ ਢੋਲਣਾ, ਪੱਖੀ ਝੱਲਾਂ ਤੇ ਛਣਕਣ ਬੋਰ ਢੋਲਣਾ, ਪੱਖੀ ਝੱਲਾਂ ਤੇ ਛਣਕਣ ਪੱਖੀ ਝੱਲਾਂ ਤੇ
ਰੱਖੀ ਢੋਲਣਾ। ਓ ਤੂੰ ਬੋਰ ਢੋਲਣਾ, ਛਣਕਣ ਬੋਰ ਢੋਲਣਾ।
ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ, ਪੇਕਿਆਂ ਤੋਂ ਤਾਂ ਆਈ ਨੀ ਮੈਂ ਕਹਿੰਦੇ ਜੀ ਪੇਕਿਆਂ ਦੇ ਵਿੱਚੋਂ ਨਿਕਲਣਾ ਬੜਾ ਔਖਾ ਹੁੰਦਾ ਸਾਡੀਆਂ ਭੈਣਾਂ ਨੂੰ।
ਹੱਸਦੀ ਖੇਡਦੀ।
ਸੋ ਸਾਉਣ ਦਾ ਮਹੀਨਾ ਸਾਡੀਆਂ ਭੈਣਾਂ ਦਾ ਹੁੰਦਾ ਜੀ। ਗੱਲਾਂ ਬਹੁਤ ਕਰਨੀਆਂ ਸੀ, ਸਮਾਂ ਬੜਾ ਕੀਮਤੀ ਹੈ ਜੀ, ਸਾਡੇ ਹੋਰ ਆਰਟਿਸਟ ਰਹਿੰਦੇ ਨੇ। ਪੇਕਿਆਂ ਤੋਂ ਤਾਂ ਆਈ ਨੀ ਮੈਂ ਹੱਸਦੀ ਖੇਡਦੀ, ਪੇਕਿਆਂ ਤੋਂ ਤਾਂ ਆਈ ਨੀ ਮੈਂ
ਹੱਸਦੀ ਖੇਡਦੀ।
ਘਰੇ ਆਈ ਨੂੰ ਸੱਸ ਟੱਕਰੀ, ਪਤਾ ਕੀ ਕਹਿੰਦੀ ਨੀ? ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ,
ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ,
ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ,
ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ।
ਧੀਆਂ ਜੈਲਦਾਰ ਦੀ, ਨੂੰਹਾਂ ਥਾਣੇਦਾਰ ਦੀ, ਧੀਆਂ ਜੈਲਦਾਰ ਦੀ, ਨੂੰਹਾਂ ਥਾਣੇਦਾਰ ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ, ਡੋਰੀਆ
ਦੀ। ਲੈਣਾ ਵੇ ਹੱਟੀ ਭੰਨ ਸ਼ਾਹੂਕਾਰ।
ਜਾਂ ਤਾਂ ਮੁੰਡਿਆ ਹਲ ਜੋੜ ਲੈ ਵੇ, ਜਾਂ ਤਾਂ ਮੁੰਡਿਆ ਹਲ ਜੋੜ ਲੈ, ਜਾਂ ਵੇ ਦੌੜ ਲੈ ਟਾਂਗਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ
ਜਾਂਦਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ।
ਬੋਲਦੀਆਂ ਕੂੰਜਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ
ਕੂੰਜਾਂ ਕਿਤੇ ਬੋਲਦੇ ਨੇ ਮੋਰਨੀ।
ਇੱਕ ਵਾਰ ਸਾਰੇ ਜ਼ੋਰ ਦੇ ਤਾੜੀ ਨਾਲ ਸਾਡੀ ਲਾਸਟ Bolian ਨੇ ਇੱਕ ਦੋ। ਬੋਲਦੀਆਂ ਕੂੰਜਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ
ਕੂੰਜਾਂ ਕਿਤੇ ਬੋਲਦੇ ਨੇ ਮੋਰਨੀ।
ਨੱਚ ਲੋ ਸਈਓ ਨੀ ਕੱਲ ਹੋਣਾ ਕਿਤੇ ਹੋਰ ਨੀ, ਨੱਚ ਲੋ ਸਈਓ ਨੀ
ਕੱਲ ਹੋਣਾ ਕਿਤੇ ਹੋਰ ਨੀ, ਕੱਲ ਹੋਣਾ ਕਿਤੇ ਹੋਰ।
ਨੱਚ ਲੋ ਸਈਓ ਨੀ ਲਾਸਟ ਬੋਲੀ ਹੈ ਜੀ। ਲੈ ਵੇ ਦਰਜੀਆ ਕੁੜਤੀ ਸਿਉਂਦੇ ਕਰਦੇ ਲੀਰੋ ਲੀਰਾਂ ਵੇ, ਤੇਰੇ ਵਰਗੇ ਦਰਜੀ ਨਹੀਂ ਮਿਲਣੇ।
ਬੱਲੇ।
ਤੇਰੇ ਵਰਗੇ ਦਰਜੀ ਨਹੀਂ ਮਿਲਣੇ, ਮੇਰੇ ਵਰਗੀਆਂ ਹੀਰਾਂ ਮੁਸ਼ਕਲ ਮਿਲਣਗੀਆਂ, ਰੂਹਾਂ ਤੇ ਤਸਵੀਰਾਂ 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 ਬੋਲੇ ਸੋ ਨਿਹਾਲ।
ਮੁਸ਼ਕਲ ਮਿਲਣਗੀਆਂ। ਸਤਿ ਸ੍ਰੀ ਅਕਾਲ।
Thank you, ਮਿਹਰਬਾਨੀ। ਆਪਣੇ ਵਾਸਤੇ ਤਾੜੀ ਲਾ ਦਿਓ ਜੀ ਪਲੀਜ਼। Thank you. ਜਿਉਂਦੇ ਵਸਦੇ ਰਹੋ ਜੀ।